PUNJAB LIVE 88 channel ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਸਿੱਖ ਵੈਲਫੇਅਰ ਫਾਉਂਡੇਸ਼ਨ ਧਾਰੀਵਾਲ ਵੱਲੋਂ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਦਿਹਾੜੇ ਅਤੇ ਭਗਤ ਕਬੀਰ ਜੀ ਦੇ ਜਨਮ ਦਿਹਾੜੇ ਨੂੰ ਸਮਰਪਿਤ 12ਵਾਂ ਸੁੰਦਰ ਦਸਤਾਰ ਅਤੇ ਦੁਮਾਲਾ ਮੁਕਾਬਲਾ ਗੁਰਦੁਆਰਾ ਸ੍ਰੀ ਬੁਰਜ ਸਾਹਿਬ ਧਾਰੀਵਾਲ ਦੇ ਦੀਵਾਨ ਹਾਲ ਵਿੱਚ ਕਰਵਾਏ ਗਏ, ਜਿਸ ਦੌਰਾਨ ਵੱਖ-ਵੱਖ ਸਕੂਲਾਂ ਦੇ ਕਰੀਬ 200 ਵਿਦਿਆਰਥੀਆਂ ਨੇ ਭਾਗ ਲਿਆ। ਸੁੰਦਰ ਦਸਤਾਰ ਮੁਕਾਬਲਿਆਂ ਦੌਰਾਨ ਲੜਕਿਆਂ ਦੇ ਜੂਨੀਅਰ ਅਤੇ ਸੀਨੀਅਰ ਬੈਚ ਬਣਾ ਕੇ ਦਸਤਾਰ ਸਜਾਉਣ ਲਈ 12 ਮਿੰਟ ਦਾ ਸਮਾਂ ਦਿੱਤਾ ਗਿਆ ਅਤੇ ਦੋਨਾਂ ਬੈਚਾਂ ਦੇ ਪਹਿਲਾ, ਦੂਸਰਾ ਅਤੇ ਤੀਸਰਾ ਸਥਾਨ ਹਾਸਲ ਕਰਨ ਵਾਲੇ ਬੱਚਿਆਂ ਨੂੰ ਯਾਦਗਾਰੀ ਚਿੰਨ੍ਹ ਅਤੇ ਨਗਦ ਰਾਸ਼ੀ ਦੇ ਕੇ ਸਨਮਾਨਿਤ ਕੀਤਾ ਗਿਆ, ਜਦਕਿ ਲੜਕੀਆਂ ਦੇ ਦੁਮਾਲੇ ਮੁਕਾਬਲੇ ਦੌਰਾਨ ਪਹਿਲਾ, ਦੂਸਰਾ ਅਤੇ ਤੀਸਰਾ ਸਥਾਨ ਹਾਸਲ ਕਰਨ ਵਾਲੀਆਂ ਬੱਚੀਆਂ ਨੂੰ ਨਗਦ ਰਾਸ਼ੀ ਅਤੇ ਸਨਮਾਨ ਚਿੰਨ੍ਹ ਦੇ ਕੇ ਸਨਮਾਨਿਤ ਕੀਤਾ ਗਿਆ। ਇਸ ਮੌਕੇ ਤੇ ਸਿੱਖ ਵੈਲਫੇਅਰ ਫਾਉਂਡੇਸ਼ਨ ਧਾਰੀਵਾਲ ਦੇ ਸਮੂਹ ਮੈਂਬਰਾਂ ਵੱਲੋਂ ਬੱਚਿਆਂ ਨੂੰ ਲੈ ਕੇ ਆਏ ਵੱਖ-ਵੱਖ ਸਕੂਲਾਂ ਦੇ ਅਧਿਆਪਕ ਸਾਹਿਬਾਨਾਂ ਦਾ ਅਤੇ ਗੁਰਦੁਆਰਾ ਸ੍ਰੀ ਬੁਰਜ ਸਾਹਿਬ ਧਾਰੀਵਾਲ ਦੇ ਪ੍ਰਬੰਧਕਾਂ ਦਾ ਧੰਨਵਾਦ ਕਰਦੇ ਹੋਏ ਯਾਦਗਾਰੀ ਸਨਮਾਨ ਚਿੰਨ੍ਹ ਭੇਟ ਕਰਕੇ ਸਨਮਾਨਿਤ ਕੀਤਾ ਗਿਆ। ਸੁੰਦਰ ਦਸਤਾਰ ਅਤੇ ਦੁਮਾਲੇ ਮੁਕਾਬਲੇ ਦੌਰਾਨ ਜੱਜ ਦੀ ਭੂਮਿਕਾ ਭਾਈ ਹਰਪਾਲ ਸਿੰਘ, ਭਾਈ ਅਮਰਦੀਪ ਸਿੰਘ ਨਿਮਾਣਾ, ਭਾਈ ਪਰਮਿੰਦਰ ਸਿੰਘ ਅਤੇ ਭਾਈ ਜਗਦੀਸ਼ ਸਿੰਘ ਵੱਲੋਂ ਨਿਰਪੱਖਤਾ ਨਾਲ ਬਾਖੂਬੀ ਨਿਭਾਈ ਅਤੇ ਬੱਚਿਆਂ ਨੂੰ ਬਾਣੇ ਅਤੇ ਬਾਣੀ ਨਾਲ ਜੁੜਨ ਲਈ ਪ੍ਰੇਰਿਤ ਕੀਤਾ। ਦੇਖੋ ਧਾਰੀਵਾਲ ਤੋਂ ਪੱਤਰਕਾਰ ਇੰਦਰਜੀਤ ਦੀ ਖਾਸ ਰਿਪੋਰਟ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਅੱਜ ਦਸਤਾਰ ਮੁਕਾਬਲਾ ਜਿਹੜਾ ਇਹ 12 ਸਾਲ ਹੋ ਗਏ ਸਾਨੂੰ, ਤਕਰੀਬਨ ਪਿਛਲੇ 12 ਸਾਲ ਤੋਂ ਅਸੀਂ ਜਿਹੜਾ ਦਸਤਾਰ ਮੁਕਾਬਲੇ ਕਰਾ ਰਹੇ ਹਾਂ ਗੁਰੂ ਅਰਜਨ ਸਾਹਿਬ ਜੀ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਜਿਹੜਾ ਇਹ ਮੁਕਾਬਲੇ ਕਰਵਾਏ ਗਏ ਆ। ਇਹਦੇ ਵਿੱਚ ਕਰੀਬ ਕੋਈ 10 ਤੋਂ 12 ਸਕੂਲਾਂ ਦੇ ਬੱਚਿਆਂ ਨੇ ਪਾਰਟਿਸਿਪੇਟ ਕੀਤਾ ਵਾ। ਤਕਰੀਬਨ ਸਾਡੇ ਕੋਲ 200 ਦੇ ਕਰੀਬ ਜਿਹੜੇ ਬੱਚੇ ਅੱਜ ਸਾਡੇ ਕੋਲ ਆਏ ਆ, ਜਿਨ੍ਹਾਂ ਵਿੱਚ ਫਸਟ, ਸੈਕਿੰਡ, ਥਰਡ ਕੱਢ ਕੇ ਉਹਨਾਂ ਨੂੰ ਕੈਸ਼ ਪ੍ਰਾਈਜ਼, ਨਗਦ ਇਨਾਮ ਦਿੱਤੇ ਗਏ ਨੇ। ਤੇ ਸਾਡਾ ਇਹ ਦਸਤਾਰ ਮੁਕਾਬਲੇ ਕਰਾਉਣ ਦਾ ਇੱਕੋ ਮਕਸਦ ਆ, ਜਿਹੜੀ ਸਾਡੀ ਪਨੀਰੀ ਆ, ਜਿਹੜੀ ਸਾਡੇ ਨੌਜਵਾਨ ਪੀੜ੍ਹੀ ਆ, ਉਹ ਸਿੱਖੀ ਤੋਂ, ਦਸਤਾਰ ਤੋਂ ਦੂਰ ਹੋ ਰਹੀ ਆ, ਕੁਰਾਹੇ ਪੈ ਰਹੀ ਆ, ਨਸ਼ਿਆਂ ਵੱਲ ਜਾ ਰਹੀ ਆ। ਤੇ ਸਾਡਾ ਇੱਕੋ ਇੱਕ ਮਕਸਦ ਹੁੰਦਾ ਵੀ ਅਸੀਂ ਜਿੰਨੇ ਕਿ ਸਾਰੇ ਉਪਰਾਲੇ ਕਰਦੇ ਹਾਂ ਸਾਰੇ ਸਾਲ ਦੇ ਵਿੱਚ, ਉਹ ਸਾਰਾ ਇੱਕੋ ਇੱਕ ਮਕਸਦ ਆ ਵੀ ਅਸੀਂ ਇਹਨਾਂ ਨੂੰ ਗੁਰਸਿੱਖੀ ਨਾਲ, ਗੁਰੂ ਘਰ ਨਾਲ, ਸਿੱਖ ਇਤਿਹਾਸ ਨਾਲ ਜੋੜ ਸਕੀਏ ਤੇ ਜਿਹੜੇ ਸਾਡੇ ਬੱਚੇ ਆਉਣ ਵਾਲੇ ਸਾਡੇ ਵਧੀਆ ਪਨੀਰੀ ਆਪਣੀ ਕੌਮ ਦਾ ਨਾਂ ਰੋਸ਼ਨ ਕਰ ਸਕਣ ਜੀ।
ਇਲਾਕੇ ਦੇ ਜਿਹੜੇ ਸਕੂਲ ਆ, ਉਹਨਾਂ ਨੂੰ ਕਿੰਨਾ ਕੁ ਸਹਿਯੋਗ ਮਿਲ ਰਿਹਾ ਜੀ ਇਸ ਨੇਕ ਕੰਮ ਵਾਸਤੇ?
ਵੇਖੋ ਜੀ, ਸਾਡੇ ਧਾਰੀਵਾਲ ਇਲਾਕੇ ਦੇ ਨੇੜੇ ਜਿੰਨੇ ਵੀ 10-15 ਸਕੂਲ ਪੈਂਦੇ ਨੇ, ਸਾਨੂੰ ਉਹਨਾਂ ਵੱਲੋਂ ਪੂਰਾ ਸ਼ਲਾਘਾਯੋਗ ਆਪਣਾ ਸਹਿਯੋਗ ਦਿੰਦੇ ਪਏ ਨੇ, ਕਿਉਂਕਿ ਅੱਜ ਸਾਡੇ ਕੋਲ ਇੱਥੇ ਜਿੰਨੇ ਬੱਚੇ ਪਹੁੰਚੇ ਨੇ, ਫਿਰ ਵੀ ਉਹਨਾਂ ਨੇ ਸਕੂਲਾਂ 'ਚ ਪੇਪਰ ਚੱਲਦੇ ਪਏ ਸੀ, ਪਰ ਉਹ ਪੇਪਰ ਹੋਣ ਦੇ ਬਾਵਜੂਦ ਵੀ ਅੱਜ ਸਾਡੇ ਕੋਲ ਕਰੀਬ 200 ਦੇ ਕਰੀਬ ਸਾਡੇ ਕੋਲ ਬੱਚਾ ਪਹੁੰਚ ਚੁੱਕਿਆ ਵਾ। ਇੱਥੋਂ ਪਤਾ ਲੱਗਦਾ ਵੀ ਸਕੂਲ ਸਾਡੇ ਨਾਲ ਪੂਰਾ ਸਹਿਯੋਗ ਕਰਦੇ ਪਏ ਨੇ, ਉਹਨਾਂ ਦਾ ਪੂਰਾ ਮਾਣ ਸਨਮਾਨ ਸਾਨੂੰ ਪੂਰਾ ਮਿਲਦਾ ਪਿਆ ਵਾ। ਉਹਨਾਂ ਦੇ ਸਹਿਯੋਗ ਨਾਲ ਹੀ ਸਾਰੇ ਕਾਰਜ ਚੱਲਦੇ ਪਏ ਨੇ। ਸਾਰੀਆਂ ਸਕੂਲ ਪ੍ਰਬੰਧਕ ਕਮੇਟੀ ਧੰਨਵਾਦ ਜੀ।
ਜਿਹੜੇ ਕੋਈ ਸਾਡੇ ਨੌਜਵਾਨ ਕੁਰਾਹੇ ਪਏ ਆ ਤੇ ਮਾੜੀਆਂ ਸੰਗਤਾਂ 'ਚ ਪਏ ਆ, ਕੀ ਅਪੀਲ ਕਰਨਾ ਚਾਹੁੰਦੇ ਹੋ?
ਵੇਖੋ ਜੀ, ਅਪੀਲ ਮੇਰੇ ਤੋਂ ਪਹਿਲਾਂ ਬੜੇ ਬੁਲਾਰੇ ਬੋਲ ਗਏ ਨੇ, ਅਪੀਲ ਕੋਈ ਨਹੀਂ। ਅਸੀਂ ਸਿਰਫ ਬੇਨਤੀ ਕਰਦੇ ਹਾਂ ਕਿ ਜਿਹੜੇ ਸਾਡੇ ਨੌਜਵਾਨ ਵਾ, ਉਹ ਜਿਹੜੇ ਕੁਰਾਹੇ ਪੈ ਗਏ, ਨਸ਼ੇ ਤੇ ਪੈ ਗਏ ਆ ਜਾਂ ਉਹ ਸਿੱਖੀ ਤੋਂ ਦੂਰ ਹੋ ਗਏ ਨੇ, ਆਓ ਵਾਪਸ ਮੁੜੀਏ ਆਪਣੇ ਘਰਾਂ ਨੂੰ, ਗੁਰਸਿੱਖੀ ਦੇ ਰਾਹ ਚੱਲੀਏ। ਆਪਾਂ ਜਿਹੜੇ ਸਾਡੇ ਗੁਰੂ ਸਾਹਿਬ ਨੇ ਸਾਨੂੰ ਮਾਰਗ ਦੱਸਿਆ ਸੀ, ਉਹਦੇ ਚੱਲੀਏ, ਉਹਦੇ ਸੱਚ ਦੇ ਪਹਿਰਾ ਦਈਏ ਅਤੇ ਬਾਣੀ ਬਾਣੇ ਧਾਰਨੀ ਹੋਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਸਿੱਖ ਵੈਲਫੇਅਰ ਫਾਉਂਡੇਸ਼ਨ ਵਾਲੇ ਵੀਰਾਂ ਦਾ ਬਹੁਤ ਹੀ ਇਹ ਸ਼ਲਾਘਾਯੋਗ ਜੋ ਪ੍ਰੋਗਰਾਮ ਆਰੰਭਿਆ ਹੋਇਆ ਹੈ। ਹਰ ਸਾਲ ਜੋ ਵੀਰ ਇਹ ਪ੍ਰੋਗਰਾਮ ਕਰਵਾਉਂਦੇ ਹਨ, ਗੁਰਮਤਿ ਸਮਾਗਮ ਕਰਵਾ ਰਹੇ ਨੇ ਜਾਂ ਦਸਤਾਰ ਮੁਕਾਬਲੇ ਕਰਵਾ ਰਹੇ ਨੇ। ਅੱਜ ਅਸੀਂ ਇੱਥੇ ਦਸਤਾਰ ਮੁਕਾਬਲੇ ਦੇ ਸੰਬੰਧ ਵਿੱਚ ਇਕੱਠੇ ਹੋਏ ਹਾਂ। ਸੋ 200 ਦੇ ਕਰੀਬ ਜੋ ਸਾਡੇ ਕੋਲ ਬੱਚੇ ਪਹੁੰਚੇ ਸਨ, ਦਸਤਾਰ ਮੁਕਾਬਲੇ ਹੋਏ ਹਨ। ਭੈਣਾਂ ਨੇ, ਵੀਰਾਂ ਨੇ, ਛੋਟੇ ਬੱਚਿਆਂ ਨੇ, ਸਾਰਿਆਂ ਨੇ ਇਸ ਦੇ ਵਿੱਚ ਜੋ ਭਾਗ ਲਿਆ ਤੇ ਸਥਾਨ ਹਾਸਲ ਕੀਤੇ ਹਨ। ਇਸ ਦੇ ਨਾਲ ਗੁਰਮਤਿ ਦੇ ਜੋ ਪ੍ਰਸ਼ਨ ਉੱਤਰ ਹਨ, ਉਹਨਾਂ ਦੇ ਵੀ ਆਨਸਰ ਦਿੱਤੇ ਹਨ।
ਸਿੱਖ ਵੈਲਫੇਅਰ ਫਾਉਂਡੇਸ਼ਨ ਵੱਲੋਂ ਸਮੇਂ-ਸਮੇਂ ਤੇ ਕੰਮ ਕੀਤੇ ਜਾ ਰਹੇ ਆ, ਨੇਕ ਕੰਮ, ਜਿੱਦਾਂ ਫਲਦਾਰ ਬੂਟੇ ਵੀ ਵੰਡੇ ਜਾ ਰਹੇ ਆ, ਬਿਰਧ ਆਸ਼ਰਮ ਵਿੱਚ ਅਨਾਥ ਵਿਅਕਤੀਆਂ ਨੂੰ ਵੀ ਸਾਂਭਿਆ ਜਾ ਰਿਹਾ, ਤੇ ਕੀ ਕਹਿਣਾ ਚਾਹੁੰਦੇ ਸਮਾਜ ਨੂੰ, ਕੀ ਸੰਦੇਸ਼?
ਵੇਖੋ ਜੀ, ਨੌਜਵਾਨ ਇਹ ਜੋ ਵੀਰ ਕਾਰਜ ਕਰ ਰਹੇ ਹਨ, ਇਹ ਜਿਹੜੀ ਸੇਵਾ ਵਾ ਬਹੁਤ ਵਿਰਲੇ ਬੰਦਿਆਂ ਦੇ ਹਿੱਸੇ ਆਉਂਦੀ ਆ। ਸਿੱਖ ਵੈਲਫੇਅਰ ਫਾਉਂਡੇਸ਼ਨ ਵੀਰਾਂ ਦੇ ਹਿੱਸੇ ਜੋ ਸੇਵਾ ਆਈ ਆ, ਅਸੀਂ ਸਾਰੇ ਵੀਰਾਂ ਨੂੰ ਬੇਨਤੀ ਕਰਦੇ ਹਾਂ ਕਿ ਵੱਧ ਤੋਂ ਵੱਧ ਇਹਨਾਂ ਦਾ ਸਹਿਯੋਗ ਦੇਣ। ਬਹੁਤ ਹੀ ਚੰਗੇ ਪ੍ਰਕਾਰ ਦੇ ਇਹਨਾਂ ਨੇ ਕੰਮ ਕੀਤੇ ਹਨ, ਜਿਵੇਂ ਫਲਦਾਰ ਬੂਟੇ, ਹੋਰ ਬੂਟੇ, ਬਿਰਧ ਆਸ਼ਰਮ ਚੱਲ ਰਿਹਾ ਹੈ, ਦਸਤਾਰ ਮੁਕਾਬਲੇ, ਹੋਰ ਹੁਣ ਗੁਰਮਤਿ ਸਮਾਗਮ ਜੋ ਆਰੰਭ ਹੋਣ ਜਾ ਰਹੇ ਹਨ, ਇਹ ਸਾਰਾ ਹੀ ਇਲਾਕੇ ਦੇ ਸਹਿਯੋਗ ਨਾਲ ਜੋ ਪ੍ਰੋਗਰਾਮ ਚੱਲਦੇ ਹਨ। ਸੋ ਇਸ ਸ਼ਲਾਘਾਯੋਗ ਪ੍ਰੋਗਰਾਮ ਜੋ ਚੱਲ ਰਹੇ ਹਨ ਵਿੱਚ ਬੇਨਤੀ ਆ ਕਿ ਸਮੂਹ ਇਲਾਕਾ ਵੱਧ ਤੋਂ ਵੱਧ ਇਹਨਾਂ ਵੀਰਾਂ ਦਾ ਸਾਥ ਦੇਣ, ਤਾਂ ਜੋ ਇਹ ਚੰਗੇ ਤੋਂ ਚੰਗੇ ਕਾਰਜ ਅੱਗੇ ਨੌਜਵਾਨ ਪੀੜ੍ਹੀ ਕਰਦੀ ਰਹੇ ਜੀ।